ਹਾਈਪੋਗਲਾਈਸੀਮੀਆ ਕੰਡੀਸ਼ਨ ਹੈ ਜਿਹਦੇ ਵਿੱਚ ਬਲੱਡ ਸ਼ੂਗਰ ਲੈਵਲ ਨਾਰਮਲ ਤੋਂ ਵੀ ਜ਼ਿਆਦਾ ਡਾਊਨ ਹੋ ਜਾਂਦਾ ਹੈ ਤੇ ਜਨਰਲੀ ਹਾਈਪੋਗਲਾਈਸੀਮੀਆ ਦੀ ਪ੍ਰੋਬਲਮ ਡਾਇਬਟਿਕ ਲੋਕਾਂ ਵਿੱਚ ਹੀ ਆਉਂਦੀ ਹੈ, ਨਾਰਮਲ ਇੰਡੀਵਿਜੂਅਲ ਵਿੱਚ ਨਹੀਂ ਆਉਂਦੀ। ਨਾਰਮਲ ਇੰਡੀਵਿਜੂਅਲ ਵਿੱਚ ਇਸ ਕਰਕੇ ਨਹੀਂ ਆਉਂਦੀ because body ਦਾ ਇੱਕ ਸੈਲਫ ਮੈਕੈਨਿਜ਼ਮ ਹੁੰਦਾ ਹੈ ਜਿਹੜਾ ਕਿ ਸ਼ੂਗਰ ਲੈਵਲ ਨੂੰ ਨਾਰਮਲ ਲੈਵਲ ਤੋਂ ਨੀਚੇ ਨਹੀਂ ਆਉਣ ਦਿੰਦਾ। ਬਟ ਡਾਇਬਟਿਕ ਪੇਸ਼ੈਂਟ ਦੇ ਵਿੱਚ ਕਈ ਵਾਰ ਅਸੀਂ ਦੇਖਦੇ ਹਾਂ ਕਿ ਸ਼ੂਗਰ ਲੈਵਲ ਜ਼ਿਆਦਾ ਡਾਊਨ ਹੋ ਜਾਂਦਾ ਹੈ। ਨਾਰਮਲ ਜਿਹੜੀ ਆਪਣੀ ਬਲੱਡ ਸ਼ੂਗਰ ਹੁੰਦੀ ਹੈ, ਅਸੀਂ ਕਹਿੰਦੇ ਕਿ ਜਿਹੜੀ ਫਾਸਟਿੰਗ ਬਲੱਡ ਸ਼ੂਗਰ ਹੈ ਉਹ ਸੌ ਤੋਂ ਥੱਲੇ ਚਾਹੀਦੀ ਚਾਹੀਦੀ ਹੈ ਤੇ ਅਗਰ ਤੁਹਾਡੀ ਸ਼ੂਗਰ ਲੈਵਲ ਜ਼ਰੂਰਤ ਤੋਂ ਵੀ ਜ਼ਿਆਦਾ ਨੀਚੇ ਆ ਜਾਵੇ, ਜਿਵੇਂ ਕਿ ਸੱਤਰ ਤੋਂ ਥੱਲੇ ਆ ਜਾਵੇ, ਤਾਂ ਉਹਨੂੰ ਅਸੀਂ ਹਾਈਪੋਗਲਾਈਸੀਮੀਆ ਕਹਿੰਦੇ ਹਾਂ। ਰੈਂਡਮ ਬਲੱਡ ਸ਼ੂਗਰ ਸੱਤਰ ਤੋਂ ਥੱਲੇ ਨਹੀਂ ਹੋਣੀ ਚਾਹੀਦੀ, ਜਿਹਦੇ ਕਰਕੇ ਹਾਈਪੋਗਲਾਈਸੀਮੀਆ ਹੋ ਜਾਂਦਾ ਹੈ ਤੇ ਹਾਈਪੋਗਲਾਈਸੀਮੀਆ ਦੇ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਜਨਰਲੀ ਉਦੋਂ ਹੁੰਦਾ ਹੈ ਜਦੋਂ ਡਾਇਬਟਿਕ ਪੇਸ਼ੈਂਟ ਹੈਗੇ ਨੇ ਜਿਨ੍ਹਾਂ ਨੇ ਖਾਣਾ ਨਹੀਂ ਖਾਇਆ ਤਾਂ ਮੈਡੀਸਿਨ ਲੈ ਲਈ ਸ਼ੂਗਰ ਦੀ, ਜਿਸ ਕਰਕੇ ਸ਼ੂਗਰ ਲੈਵਲ ਜ਼ਿਆਦਾ ਡਾਊਨ ਆ ਗਿਆ, ਜਾਂ ਫਿਰ ਉਹਨਾਂ ਦੀ ਜਿਹੜੀ ਮੈਡੀਸਿਨ ਹੈਗੀ ਆ ਉਹ ਓਵਰਡੋਜ਼ ਹੋ ਗਈ ਹੈ, ਉਹਨਾਂ ਨੂੰ ਘੱਟ ਮੈਡੀਸਿਨ ਦੀ ਡੋਜ਼ ਦੀ ਜ਼ਰੂਰਤ ਸੀ ਬਟ ਉਹ ਜ਼ਿਆਦਾ ਲੈ ਰਹੇ ਨੇ, ਤਾਂ ਸ਼ੂਗਰ ਲੈਵਲ ਡਾਊਨ ਹੋ ਸਕਦਾ ਹੈ। ਜਾਂ ਫਿਰ ਕੁਝ ਪੇਸ਼ੈਂਟ ਜਿਹੜੇ ਇਨਸੂਲਿਨ ਦੇ ਉੱਤੇ ਹੁੰਦੇ ਨੇ, ਉਹ ਇਨਸੂਲਿਨ ਦੀ ਡੋਜ਼ ਜ਼ਿਆਦਾ ਲਿੱਤੀ ਗਈ, ਉਸ ਕਰਕੇ ਸ਼ੂਗਰ ਲੈਵਲ ਘਟ ਸਕਦਾ ਹੈ। ਜਾਂ ਫਿਰ ਜਿਹੜੇ ਰੀਨਲ ਫੇਲਰ, ਕਿਡਨੀ ਫੇਲਰ ਦੇ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕਿਡਨੀ ਪੂਰੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਉਹ ਪੇਸ਼ੈਂਟ ਜੇਕਰ ਕੁਝ ਓਰਲ ਮੈਡੀਕੇਸ਼ਨ ਦੇ ਉੱਤੇ ਹੋਣ ਜਾਂ ਫਿਰ ਇਨਸੂਲਿਨ ਦੇ ਉੱਤੇ ਹੋਣ, ਉਹਨਾਂ ਦੇ ਵਿੱਚ ਵੀ ਸ਼ੂਗਰ ਲੈਵਲ ਡਾਊਨ ਹੋ ਸਕਦਾ ਹੈ। ਤੇ ਜਦੋਂ ਸ਼ੂਗਰ ਲੈਵਲ ਸੱਤਰ ਤੋਂ ਥੱਲੇ ਚਲਾ ਜਾਵੇ ਜਾਂ ਸੱਠ ਤੋਂ ਥੱਲੇ ਚਲਾ ਜਾਵੇ ਤਾਂ ਉਦੋਂ ਹਾਈਪੋਗਲਾਈਸੀਮੀਆ ਹੋ ਜਾਂਦਾ ਹੈ। ਤੇ ਹਾਈਪੋਗਲਾਈਸੀਮੀਆ ਦੀ ਕੰਡੀਸ਼ਨ ਜਿਹੜੀ ਇਹ ਬੜੀ ਹੀ ਖਤਰਨਾਕ ਕੰਡੀਸ਼ਨ ਹੁੰਦੀ ਹੈ, ਇਹ ਇੱਕ ਐਮਰਜੈਂਸੀ ਕੰਡੀਸ਼ਨ ਹੈ ਜਿਹਦੇ ਵਿੱਚ ਐਮਰਜੈਂਸੀ ਤੁਹਾਨੂੰ ਜਾਣਾ ਪੈ ਸਕਦਾ ਹੈ ਤੇ ਜਲਦੀ ਤੋਂ ਜਲਦੀ ਸ਼ੂਗਰ ਲੈਵਲ ਨੂੰ ਨਾਰਮਲ ਲੈ ਕੇ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ, because ਅਗਰ ਨਾ ਲਿੱਤਾ ਜਾਵੇ ਤਾਂ ਫਿਰ ਲੋ ਸ਼ੂਗਰ ਹੋਣ ਕਰਕੇ ਕੰਪਲਿਕੇਸ਼ਨਸ ਆਉਣ ਦਾ ਰਿਸਕ ਰਹਿੰਦਾ ਹੈ। ਜਿਹੜੀ ਨਾਰਮਲ ਬਲੱਡ ਸ਼ੂਗਰ ਦੇ ਕੱਟ ਆਫਸ ਹੈਗੇ ਨੇ, ਅਮਰੀਕਨ ਡਾਇਬਟੀਜ਼ ਐਸੋਸੀਏਸ਼ਨ ਦੇ ਅਕੋਰਡਿੰਗ ਜਿਹੜੀ ਫਾਸਟਿੰਗ ਬਲੱਡ ਸ਼ੂਗਰ ਨਾਰਮਲੀ ਸੌ ਤੋਂ ਨੀਚੇ ਨਾਰਮਲ ਹੁੰਦੀ ਹੈ ਤੇ ਜੇਕਰ ਫਾਸਟਿੰਗ ਬਲੱਡ ਸ਼ੂਗਰ ਸੌ ਤੋਂ ਲੈ ਕੇ ਸੌ ਤੋਂ ਲੈ ਕੇ ਇੱਕ ਸੌ ਪੱਚੀ ਤੱਕ ਹੈਗੀ ਹੈ, ਉਹਨੂੰ ਅਸੀਂ ਪ੍ਰੀ ਡਾਇਬਟਿਕ ਸਟੇਜ ਕਹਿੰਦੇ ਹਾਂ, ਬਾਰਡਰਲਾਈਨ ਡਾਇਬਟੀਜ਼। ਜੇਕਰ ਫਾਸਟਿੰਗ ਬਲੱਡ ਸ਼ੂਗਰ ਇੱਕ ਸੌ ਛੱਬੀ ਤੋਂ ਉੱਪਰ ਹੈਗੀ ਹੈ ਤਾਂ ਉਹ ਅਸੀਂ ਡਾਇਬਟੀਜ਼ ਦੇ ਰੇਂਜ ਵਿੱਚ ਲੈ ਕੇ ਜਾਂਦੇ ਹਾਂ। ਜਿਹੜੀ ਰੈਂਡਮ ਬਲੱਡ ਸ਼ੂਗਰ ਹੈਗੀ ਹੈ ਜਾਂ ਫਿਰ ਦੋ ਆਵਰ ਪੀਪੀ ਬਲੱਡ ਸ਼ੂਗਰ ਹੈ, ਉਹ ਅਗਰ ਇੱਕ ਸੌ ਚਾਲੀ ਤੋਂ ਥੱਲੇ ਹੈ, ਉਹ ਨਾਰਮਲ ਹੈਗੀ ਹੈ। ਜੇਕਰ ਇੱਕ ਸੌ ਚਾਲੀ ਤੋਂ ਲੈ ਕੇ ਇੱਕ ਸੌ ਨੜਿਨਵੇਂ ਤੱਕ ਹੈਗੀ ਹੈ ਤਾਂ ਉਹ ਪ੍ਰੀ ਡਾਇਬਟੀਜ਼ ਜਾਂ ਬਾਰਡਰਲਾਈਨ ਡਾਇਬਟੀਜ਼ ਹੈਗੀ ਹੈ ਤੇ ਜੇ ਤੁਹਾਡੀ ਪੀਪੀ ਬਲੱਡ ਸ਼ੂਗਰ ਜਾਂ ਰੈਂਡਮ ਬਲੱਡ ਸ਼ੂਗਰ ਦੋ ਸੌ ਤੋਂ ਉੱਪਰ ਹੈ, ਉਹ ਡਾਇਬਟੀਜ਼ ਸਟੇਜ ਦੇ ਵਿੱਚ ਆਉਂਦੀ ਹੈ। ਇਨ ਦਾ ਸੇਮ ਵੇ ਜਿਹੜੀ H B A one C the test ਅਸੀਂ ਕਰਦੇ ਹਾਂ, ਜੋ ਕਿ ਤਿੰਨ ਮਹੀਨੇ ਦੀ ਐਵਰੇਜ ਬਲੱਡ ਸ਼ੂਗਰ ਹੈ, ਜੇਕਰ ਉਹਦਾ ਲੈਵਲ ਪੰਜ ਪੁਆਇੰਟ ਸੱਤ ਪਰਸੈਂਟ ਤੋਂ ਥੱਲੇ ਹੈ ਤਾਂ ਉਹ ਨਾਰਮਲ ਹੈਗਾ, ਪੰਜ ਪੁਆਇੰਟ ਸੱਤ ਤੋਂ ਲੈ ਕੇ ਛੇ ਪੁਆਇੰਟ ਚਾਰ ਤੱਕ ਹੈ, ਉਹ ਪ੍ਰੀ ਡਾਇਬਟਿਕ ਰੇਂਜ ਹੈ, ਪਰ ਜੇਕਰ ਉਹ ਛੇ ਪੁਆਇੰਟ ਪੰਜ ਪਰਸੈਂਟ ਜਾਂ ਉਸ ਤੋਂ ਉੱਪਰ ਹੈਗਾ ਤਾਂ ਉਹ ਡਾਇਬਟਿਕ ਰੇਂਜ ਦੇ ਵਿੱਚ ਆਉਂਦਾ ਹੈ। ਇਹ ਨਾਰਮਲ ਬਲੱਡ ਸ਼ੂਗਰ ਲੈਵਲ ਹੈਗੇ ਨੇ ਤੇ ਹਾਈਪੋਗਲਾਈਸੀਮੀਆ ਦੀ ਕੰਡੀਸ਼ਨ ਦੇ ਵਿੱਚ ਸ਼ੂਗਰ ਲੈਵਲ ਨਾਰਮਲ ਤੋਂ ਨੀਚੇ ਆ ਜਾਏਗਾ। ਜਨਰਲੀ ਅਸੀਂ ਕਹਿੰਦੇ ਕਿ ਜੇਕਰ ਸ਼ੂਗਰ ਲੈਵਲ ਤੁਹਾਡਾ ਸੱਤਰ ਤੋਂ ਥੱਲੇ ਆ ਜਾਵੇ, ਉਹ ਹਾਈਪੋਗਲਾਈਸੀਮੀਆ ਦੀ ਰੇਂਜ ਵਿੱਚ ਆ ਜਾਂਦਾ ਹੈ। ਤੇ ਇਸ ਕਰਕੇ ਜਦੋਂ ਵੀ ਤੁਹਾਡੀ ਸ਼ੂਗਰ ਇੰਨੀ ਜ਼ਿਆਦਾ ਘਟ ਜਾਵੇ, ਤੁਸੀਂ ਸਭ ਤੋਂ ਪਹਿਲਾਂ ਜਿਹੜਾ ਸਟੈਪ ਕਰਨਾ ਹੈ ਉਹ ਇਹ ਹੈ ਕਿ ਜੇ ਤੁਸੀਂ ਸ਼ੂਗਰ ਦੀ ਕੋਈ ਮੈਡੀਸਨ ਲੈ ਰਹੇ ਹੋ ਤਾਂ ਉਹਨੂੰ ਬੰਦ ਕਰ ਦਿਓ। ਬੰਦ ਕਰਨ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਡਾਕਟਰ ਨੂੰ ਮਿਲੋ, ਇਮੀਡੀਏਟਲੀ ਡਾਕਟਰ ਨਾਲ ਕੰਸਲਟ ਕਰੋ ਤਾਂ ਕਿ ਬਲੱਡ ਸ਼ੂਗਰ ਲੈਵਲ ਨੂੰ ਵਧਾਉਣ ਵਾਸਤੇ ਜੋ ਵੀ ਐਫਰਟਸ ਨੇ ਡਾਕਟਰ ਤੁਹਾਨੂੰ ਗਾਈਡ ਕਰੇ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਹਾਈਪੋਗਲਾਈਸੀਮੀਆ ਦੇ ਜਨਰਲੀ ਡਾਇਬਟਿਕ ਪੇਸ਼ੈਂਟਸ ਦੇ ਵਿੱਚ ਹੁੰਦਾ ਹੈ। ਡਾਇਬਟਿਕ ਪੇਸ਼ੈਂਟ ਦੇ ਵਿੱਚ ਉਹਦੇ ਰੀਜ਼ਨ ਹੈਗੇ ਨੇ, ਨੰਬਰ ਇੱਕ, ਜੇਕਰ ਤੁਸੀਂ ਬਲੱਡ ਸ਼ੂਗਰ ਜਿਹੜੀ ਮੈਡੀਸਨ ਚੱਲਦੀ ਹੈ ਸ਼ੂਗਰ ਵਾਸਤੇ, ਉਹਦੀ ਹਾਈ ਡੋਜ਼ ਲੈ ਰਹੇ ਹੋ, ਤੁਹਾਨੂੰ ਡੋਜ਼ ਘੱਟ ਦੀ ਜ਼ਰੂਰਤ ਹੈ ਪਰ ਡੋਜ਼ ਹਾਈ ਹੈ, ਜਾਂ ਫਿਰ ਤੁਸੀਂ ਮੈਡੀਸਨ ਜਿਹੜੀ ਹੈ ਸ਼ੂਗਰ ਦੀ ਲੈ ਲਈ ਬਟ ਖਾਣਾ ਨਹੀਂ ਖਾਇਆ ਤੇ ਬਿਨਾਂ ਖਾਣਾ ਖਾਈ ਮੈਡੀਸਨ ਲੈ ਲਈ, ਤਾਂ ਸ਼ੂਗਰ ਦੇ ਘਟਣ ਹੋਣ ਦੇ ਰਿਸਕ ਹੋ ਜਾਂਦੇ ਨੇ। ਨੰਬਰ ਤਿੰਨ, ਤੁਸੀਂ ਇਨਸੂਲਿਨ ਦੇ ਉੱਤੇ ਵੀ ਹੈਗੇ ਹੋ ਤੇ ਮੈਡੀਸਨ ਵੀ ਚੱਲਦੀ ਹੈ, ਦੋਨਾਂ ਦੀ ਅਗਰ ਓਵਰਡੋਜ਼ ਹੋ ਜਾਵੇ, ਇਨਸੂਲਿਨ ਦੀ ਓਵਰਡੋਜ਼ ਹੋ ਜਾਵੇ, ਤਾਂ ਵੀ ਸ਼ੂਗਰ ਲੈਵਲ ਘਟ ਸਕਦਾ ਹੈ। ਨੰਬਰ ਚਾਰ, ਤੁਸੀਂ ਖਾਣਾ ਘੱਟ ਖਾ ਰਹੇ ਹੋ because ਤੁਸੀਂ ਬਿਮਾਰ ਹੋ, ਤੁਹਾਨੂੰ ਕੋਈ ਇਨਫੈਕਸ਼ਨ ਹੈਗੀ ਹੈ, ਕੋਈ ਪੇਟ ਦੀ ਬਿਮਾਰੀ ਹੈ, ਲੂਜ਼ ਮੋਸ਼ਨਸ, ਡਾਇਰੀਆ ਲੱਗਿਆ ਹੋਇਆ ਹੈ, ਤੁਸੀਂ ਡਾਈਟ ਤਾਂ ਘੱਟ ਲੈ ਰਹੇ ਹੋ ਪਰ ਸ਼ੂਗਰ ਦੀ ਮੈਡੀਸਨ ਜਾਂ ਇਨਸੂਲਿਨ ਉਨੀ ਹੀ ਲਗਾਉਂਦੇ ਜਾ ਰਹੇ ਹੋ ਜਿੰਨੀ ਤੁਸੀਂ ਨਾਰਮਲ ਲਗਾਉਂਦੇ ਸੀਗੇ, ਤਾਂ ਸ਼ੂਗਰ ਲੈਵਲ ਘਟਣ ਦੇ ਰਿਸਕ ਹੋ ਜਾਂਦੇ ਨੇ। ਜਿਹੜੇ ਪੇਸ਼ੈਂਟ ਸੀਕੇਡੀ ਦੇ ਪੇਸ਼ੈਂਟ ਹੈਗੇ ਨੇ, ਕ੍ਰੋਨਿਕ ਕਿਡਨੀ ਡਿਸੀਜ਼ ਦੇ ਪੇਸ਼ੈਂਟ, ਉਹਨਾਂ ਦੇ ਵਿੱਚ because kidney ਵਧੀਆ ਕੰਮ ਨਹੀਂ ਕਰ ਰਹੀ, ਇਨਸੂਲਿਨ ਤੁਸੀਂ ਲਗਾ ਲਿੱਤੀ ਹੈ, ਇਨਸੂਲਿਨ ਮੈਟਾਬੋਲਾਈਜ਼ ਨਹੀਂ ਹੋ ਰਹੀ, ਇਨਸੂਲਿਨ ਬਾਰ-ਬਾਰ ਬਲੱਡ ਦੇ ਵਿੱਚ ਘੁੰਮਦੀ ਆ ਰਹੀ ਹੈ, ਪਿਛਲੀ ਡੋਜ਼ ਵਾਲੀ ਇਨਸੂਲਿਨ ਅਜੇ ਬਲੱਡ ਦੇ ਵਿੱਚੋਂ ਨਹੀਂ ਨਿਕਲੀ ਹੁੰਦੀ, ਤੁਸੀਂ ਨਵਾਂ ਇੰਜੈਕਸ਼ਨ ਵੀ ਲਗਾ ਦਿੱਤਾ ਤਾਂ ਉਹ ਇਨਸੂਲਿਨ ਦੀ ਓਵਰਡੋਜ਼ ਹੋ ਜਾਂਦੀ ਹੈ, ਇਸ ਕਰਕੇ ਸ਼ੂਗਰ ਲੈਵਲ ਘਟ ਸਕਦਾ ਹੈ। ਇਹ ਬੇਸਿਕ ਰੀਜ਼ਨ ਹੈਗੇ ਨੇ ਡਾਇਬਟਿਕ ਪੇਸ਼ੈਂਟ ਦੇ ਵਿੱਚ ਇਨਸੂਲਿਨ ਦੇ ਸ਼ੂਗਰ ਲੈਵਲ ਦੇ ਘਟਣ ਦੇ। ਉਸ ਤੋਂ ਇਲਾਵਾ ਜਿਹੜੇ ਨਾਰਮਲ ਇੰਡੀਵਿਜੂਅਲਸ ਨੇ, ਉਹਨਾਂ ਵਿੱਚ ਜਨਰਲੀ ਸ਼ੂਗਰ ਲੈਵਲ ਨਹੀਂ ਘਟੇਗਾ, ਬਟ ਜੇਕਰ ਕੋਈ ਤੁਹਾਡਾ ਬੋਡੀ ਦਾ ਜਿਹੜਾ ਕੋਰਟੀਸੋਲ ਹਾਰਮੋਨ ਹੈਗਾ ਉਹ ਲੋ ਹੈਗਾ, ਜਿਹੜੇ ਬ੍ਰੇਨ ਦੇ ਕੁਝ ਪਾਰਟਸ ਹੈਗੇ ਨੇ ਜਿਹੜੇ ਕਿ ਸ਼ੂਗਰ ਲੈਵਲ ਨੂੰ ਨਾਰਮਲ ਰੱਖਦੇ ਨੇ, ਜੇ ਉਹਨਾਂ ਵਿੱਚ ਕੋਈ ਡਿਫੈਕਟ ਆ ਜਾਵੇ ਤੇ ਐਡਰੀਨਲ ਜਿਹੜੇ ਗਲੈਂਡ ਹੈਗੇ ਨੇ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ ਤੇ ਉਹਨਾਂ ਦੀ ਕੁਝ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਸ਼ੂਗਰ ਲੈਵਲ ਨਾਰਮਲ ਲੈਵਲ ਤੋਂ ਘਟ ਸਕਦਾ ਹੈ ਤੇ ਹਾਈਪੋਗਲਾਈਸੀਮੀਆ ਹੋ ਸਕਦਾ ਹੈ, ਬਟ ਇਹ ਬਹੁਤ ਹੀ ਰੇਅਰ ਡਿਸੀਜ਼ਸ ਹੈਗੀਆਂ ਨੇ। ਜਨਰਲੀ ਲੋ ਸ਼ੂਗਰ ਲੈਵਲ ਸਾਨੂੰ ਡਾਇਬਟਿਕ ਪੇਸ਼ੈਂਟ ਦੇ ਵਿੱਚ ਹੀ ਮਿਲਦਾ ਹੈ ਤੇ ਉਹ ਬੇਸਿਕਲੀ because of overdose ਜਾਂ ਫਿਰ ਲੋ ਮੀਲਸ ਕਰਕੇ ਸ਼ੂਗਰ ਲੈਵਲ ਘਟ ਜਾਂਦੀ ਹੈ। ਹਾਈਪੋਗਲਾਈਸੀਮੀਆ ਜਨਰਲੀ ਜੈਨੇਟਿਕ ਨਹੀਂ ਹੈਗਾ, ਇਹ ਕਿਸੇ ਵੀ ਇੰਡੀਵਿਜੂਅਲ ਨੂੰ ਵੀ ਐਦਾਂ ਹੀ ਕਦੇ ਨਹੀਂ ਹੋ ਜਾਏਗਾ। ਜੇਕਰ ਕੋਈ ਬੰਦਾ ਦੋ ਜਾਂ ਤਿੰਨ ਦਿਨ ਨਾ ਵੀ ਖਾਣਾ ਖਾਵੇ ਤਾਂ ਵੀ ਬੋਡੀ ਦਾ ਇੱਕ ਡਿਫੈਂਸ ਮੈਕੈਨਿਜ਼ਮ ਹੁੰਦਾ ਹੈ ਤੇ ਬੋਡੀ ਦੇ ਵਿੱਚ ਜਿਹੜੇ ਬਲੱਡ ਸ਼ੂਗਰ ਹੈਗੀ ਹੈ ਉਹ ਲੀਵਰ ਦੇ ਥਰੂ ਸਿੰਥੇਸਾਈਜ਼ ਹੁੰਦੀ ਰਹਿੰਦੀ ਹੈ। ਲੀਵਰ ਦੇ ਵਿੱਚ ਗਲਾਈਕੋਜਨ ਗਲੂਕੋਜ਼ ਨੂੰ ਕਨਵਰਟ ਕਰਦਾ ਰਹਿੰਦਾ ਹੈ, ਜਿਸ ਕਰਕੇ ਸ਼ੂਗਰ ਲੈਵਲ ਨਾਰਮਲ ਰਹਿੰਦੇ ਨੇ ਤੇ ਨੀਚੇ ਨਹੀਂ ਆਉਂਦੇ ਹੈਗੇ। ਜਨਰਲੀ ਹਾਈਪੋਗਲਾਈਸੀਮੀਆ ਡਾਇਬਟਿਕ ਪੇਸ਼ੈਂਟ ਦੇ ਵਿੱਚ ਹੀ ਸਾਨੂੰ ਮਿਲਦਾ ਹੈਗਾ, ਜਿਹੜਾ ਕਿ because of overdose of medication ਜਾਂ ਫਿਰ ਅੰਡਰਲਾਈਂਗ ਡਿਸੀਜ਼ਸ ਕਰਕੇ ਉਹ ਹੋ ਜਾਂਦਾ ਹੈ। ਤੇ ਉਸ ਤੋਂ ਇਲਾਵਾ ਜੇਕਰ ਕੋਈ ਕੋਰਟੀਸੋਲ ਲੈਵਲਸ ਤੁਹਾਡੇ ਹਾਰਮੋਨਸ ਘੱਟ ਹੈਗੇ ਨੇ, ਐਡਰੀਨਲ ਗਲੈਂਡਸ ਵਧੀਆ ਕੰਮ ਨਹੀਂ ਕਰ ਰਹੇ ਹੈਗੇ, ਇਹੋ ਜਿਹੀਆਂ ਕੁਝ ਕੰਡੀਸ਼ਨਸ ਦੇ ਵਿੱਚ ਵੀ ਹਾਈਪੋਗਲਾਈਸੀਮੀਆ ਹੋ ਸਕਦਾ ਹੈ। ਤੇ ਹਾਈਪੋਗਲਾਈਸੀਮੀਆ ਹੋਣ ਕਰਕੇ ਤੁਹਾਨੂੰ ਇੱਕਦਮ ਪ੍ਰੋਬਲਮ ਆ ਸਕਦੀ ਹੈ। ਉਹਦੇ ਬਹੁਤ ਸਾਰੇ ਸਾਈਨ ਐਂਡ ਸਿੰਪਟਮ ਹੈਗੇ ਨੇ ਤੇ ਕੰਪਲਿਕੇਸ਼ਨਸ ਹੈਗੀਆਂ ਨੇ। ਜਿਹੜੀਆਂ ਹਾਈਪੋਗਲਾਈਸੀਮੀਆ ਦੇ ਸਿੰਪਟਮਸ ਹੈਗੇ ਨੇ ਉਹਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਸ਼ੂਗਰ ਲੈਵਲ ਘਟੇਗਾ, ਤੁਹਾਨੂੰ ਸਭ ਤੋਂ ਪਹਿਲਾਂ ਤੁਸੀਂ ਕਨਫਿਊਜ਼ਡ ਹੋ ਸਕਦੇ ਹੋ, ਤੁਹਾਨੂੰ ਇਹ ਲੱਗ ਸਕਦਾ ਕਿ ਮੈਨੂੰ ਬਹੁਤ ਜ਼ਿਆਦਾ ਸਵੈਟਿੰਗ ਹੋ ਰਹੀ ਹੈ, ਸਵੈਟਿੰਗ ਹੋਏਗੀ, ਟ੍ਰੈਮਰਸ ਆਉਣਗੇ, ਹੱਥ ਹੱਥ ਕੰਬਣੇ ਸ਼ੁਰੂ ਹੋ ਜਾਣਗੇ, ਸ਼ੇਕੀਨੈਸ ਆ ਜਾਏਗੀ, ਕਨਫਿਊਜ਼ ਫੀਲ ਕਰੋਗੇ। ਉਸ ਦੇ ਨਾਲ ਨਾਲ ਤੁਹਾਨੂੰ ਬਹੁਤ ਜ਼ਿਆਦਾ ਘਬਰਾਹਟ ਤੇ ਨਰਵਸਨੈਸ ਫੀਲ ਹੋ ਸਕਦੀ ਹੈ ਤੇ ਜਿਹੜੀ ਬੋਡੀ ਦੀ ਸਿੰਪਥੈਟਿਕ ਡਰਾਈਵ ਹੈਗੀ ਉਹ ਵੱਧ ਜਾਂਦੀ ਹੈਗੀ ਹੈ।
ਤੇ ਪੇਸ਼ੈਂਟ ਕਈ ਵਾਰੀ ਜੇਕਰ ਬਹੁਤ ਜ਼ਿਆਦਾ ਸ਼ੂਗਰ ਲੈਵਲ ਲੋ ਹੋ ਜਾਵੇ ਤਾਂ ਉਹਨਾਂ ਨੂੰ ਸੀਜ਼ਰ ਆ ਸਕਦਾ ਹੈ, ਦੌਰਾ ਪੈ ਸਕਦਾ ਹੈ ਤੇ ਉਹ ਅਨਕੌਂਸ਼ੀਅਸ ਹੋ ਕੇ ਬੇਹੋਸ਼ ਵੀ ਹੋ ਸਕਦੇ ਨੇ। ਤੇ ਇਹ ਕੁਝ ਬੇਸਿਕ ਸਿੰਪਟਮ ਹੈਗੇ ਨੇ ਜਿਹੜੇ ਹਾਈਪੋਗਲਾਈਸੀਮੀਆ ਦੇ ਹੁੰਦੇ ਨੇ। ਤੇ ਜਦੋਂ ਵੀ ਕਿਸੇ ਡਾਇਬਟਿਕ ਪੇਸ਼ੈਂਟ ਨੂੰ ਇਹੋ ਜਿਹਾ ਕੁਝ ਹੋਣ ਲੱਗ ਜਾਵੇ, ਟ੍ਰੈਮਰਸ ਆਉਣ ਲੱਗ ਜਾਣ, ਪਸੀਨਾ ਆਵੇ, ਬਹੁਤ ਜ਼ਿਆਦਾ ਘਬਰਾਹਟ ਹੋਵੇ ਜਾਂ ਉਹਨੂੰ ਲੱਗੇ ਕਿ ਉਹਨੂੰ ਚੱਕਰ ਆ ਕੇ ਡਿੱਗ ਜਾਏਗਾ, ਅਨਕੌਂਸ਼ੀਅਸ ਹੋਣ ਲੱਗੇ, ਤੇ ਇਮੀਡੀਏਟਲੀ ਉਹਨੂੰ ਸ਼ੂਗਰ ਲੈਵਲ ਚੈੱਕ ਕਰਨੀ ਚਾਹੀਦੀ ਹੈ। ਤੇ ਜੇ ਸ਼ੂਗਰ ਲੈਵਲ ਉਹਦੀ ਲੋ ਹੈਗੀ ਹੈ, ਸੱਤਰ ਤੋਂ ਥੱਲੇ ਹੈਗੀ ਹੈ, ਉਸ ਟਾਈਮ ਉਹਨੂੰ ਇਮੀਡੀਏਟਲੀ ਕੁਝ ਮਿੱਠਾ, ਕੁਝ ਸਵੀਟਨਰ ਦੇ ਦੇਣਾ ਚਾਹੀਦਾ ਤਾਂ ਕਿ ਸ਼ੂਗਰ ਲੈਵਲ ਵਧਣਾ ਸ਼ੁਰੂ ਹੋ ਜਾਵੇ। ਜਿਹੜੇ ਡਾਇਬਟਿਕ ਪੇਸ਼ੈਂਟ ਨੂੰ ਜਦੋਂ ਹਾਈਪੋਗਲਾਈਸੀਮੀਆ ਹੋਏਗਾ, ਉਹਦੇ ਜਿਹੜੇ ਲੱਛਣ ਨੇ ਉਹਦੇ ਵਿੱਚ ਸਭ ਤੋਂ ਪਹਿਲਾਂ ਉਹਨੂੰ ਬਹੁਤ ਜ਼ਿਆਦਾ ਸਵੈਟਿੰਗ, ਪਸੀਨਾ ਆਉਣਾ ਸ਼ੁਰੂ ਹੋ ਜਾਏਗਾ, ਘਬਰਾਹਟ ਹੋਏਗੀ, ਟ੍ਰੈਮਰਸ ਆਉਣੇ ਸ਼ੁਰੂ ਹੋ ਜਾਣਗੇ ਤੇ ਉਹਦੇ ਨਾਲ ਨਾਲ ਪੇਸ਼ੈਂਟ ਨੂੰ ਕਨਫਿਊਜ਼ ਕਨਫਿਊਜ਼ ਹੋਣਾ ਸ਼ੁਰੂ ਹੋ ਜਾਏਗਾ, ਉਹਨੂੰ ਕੁਝ ਪਤਾ ਨਹੀਂ ਚੱਲੇਗਾ ਕਿ ਉਹ ਕਿੱਥੇ ਬੈਠਾ ਹੈ। ਤੇ ਤੁਸੀਂ ਨਾਲ ਦਾ ਪੇਸ਼ੈਂਟ, ਜਿਹੜਾ ਨਾਲ ਦਾ ਅਟੈਂਡੈਂਟ ਹੈਗਾ, ਪੇਸ਼ੈਂਟ ਦਾ ਫੈਮਿਲੀ ਮੈਂਬਰ ਹੈ, ਜੇਕਰ ਉਹਨੂੰ ਇਹ ਦਿਖਦਾ ਕਿ ਇਹ ਸਭ ਕੁਝ ਹੋ ਰਿਹਾ ਹੈ ਤੇ ਉਹਨੂੰ ਇਮੀਡੀਏਟਲੀ ਬਲੱਡ ਸ਼ੂਗਰ ਚੈੱਕ ਕਰ ਲੈਣੀ ਚਾਹੀਦੀ ਹੈ। ਜਾਂ ਫਿਰ ਇੱਕਦਮ ਕੋਈ ਸੀਜ਼ਰ ਵੀ ਹੋ ਸਕਦਾ ਹੈ, ਅਨਕੌਂਸ਼ੀਅਸਨੈਸ ਹੋ ਸਕਦੀ ਹੈ, ਟ੍ਰਾਂਜ਼ੀਐਂਟ ਲੋਸ ਆਫ ਕੌਂਸ਼ੀਅਸਨੈਸ ਹੋ ਸਕਦਾ ਹੈ, ਤੇ ਉਸ time immediately blood sugar check ਕਰ ਲੈਣੀ ਚਾਹੀਦੀ ਹੈ। ਤੇ ਜੇਕਰ ਬਲੱਡ ਸ਼ੂਗਰ ਲੋ ਹੈਗੀ ਹੈ, ਜੇਕਰ ਅਜੇ ਬੰਦਾ ਅਜੇ ਬੰਦਾ ਉਹ ਪੇਸ਼ੈਂਟ ਅਨਕੌਂਸ਼ੀਅਸ ਨਹੀਂ ਹੋਇਆ, ਸੈਂਸਸ ਦੇ ਵਿੱਚ ਹੈਗਾ, ਹੋਸ਼ ਵਿੱਚ ਹੈਗਾ, ਤਾਂ ਉਹਨੂੰ ਕੁਝ ਮਿੱਠਾ ਦੇ ਦੇਣਾ ਚਾਹੀਦਾ ਹੈ, ਜਿਵੇਂ ਕਿ ਘਰ ਦੇ ਵਿੱਚ ਕੋਈ ਵੀ ਸਵੀਟ ਪਿਆ ਹੈ ਜਾਂ ਫਿਰ ਮਿੱਠੀ ਚਾਹ ਦੇ ਸਕਦੇ ਹੋ, ਜੂਸ ਦੇ ਸਕਦੇ ਹੋ ਜਾਂ ਫਿਰ ਕੋਈ ਕੈਂਡੀ ਦੇ ਸਕਦੇ ਹੋ, ਤਾਂ ਕਿ ਉਹਦਾ blood sugar level immediately increase ਹੋ ਜਾਵੇ। ਤੇ ਉਸ ਤੋਂ ਬਾਅਦ ਜਨਰਲੀ ਲੋਕ ਇਹ ਗਲਤੀ ਕਰਦੇ ਨੇ ਕਿ ਇੱਕ ਵਾਰ ਸ਼ੂਗਰ ਲੈਵਲ ਘਟ ਗਿਆ, ਉਸ ਦੇ ਬਾਵਜੂਦ ਕੁਝ ਘਰੇ ਦੇ ਦਿੱਤਾ ਮਿੱਠਾ, ਬਟ ਉਸ ਤੋਂ ਬਾਅਦ ਜਦੋਂ ਲੱਗਿਆ ਕਿ ਹਾਂ ਹੁਣ ਸ਼ੂਗਰ ਲੈਵਲ ਠੀਕ ਹੈ, ਤੇ ਉਹ ਸ਼ੂਗਰ ਲੈਵਲ ਤੁਸੀਂ ਚੈੱਕ ਵੀ ਕਰ ਲਿਆ ਤੇ ਵੱਧ ਵੀ ਗਿਆ, ਪਹਿਲਾਂ ਸੱਠ ਸੀਗਾ ਜਾਂ ਪੰਜਾਹ ਸੀਗਾ, ਹੁਣ ਉਹ ਅੱਸੀ ਨੱਬੇ ਆ ਗਿਆ, ਉਸ ਤੋਂ ਬਾਅਦ ਫਿਰ ਉਹ ਰੀਚੈੱਕ ਨਹੀਂ ਕਰਦੇ ਜਾਂ ਫਿਰ ਸ਼ੂਗਰ ਦੀ ਮੈਡੀਸਿਨ ਦੁਬਾਰਾ ਲੈ ਲੈਂਦੇ ਨੇ ਜਦੋਂ ਉਹਨਾਂ ਦਾ ਟਾਈਮ ਆਉਂਦਾ ਹੈ, ਤੇ ਉਹਦੇ ਨਾਲ ਕੀ ਹੁੰਦਾ ਕਿ ਫਿਰ ਦੁਬਾਰਾ ਬਲੱਡ ਸ਼ੂਗਰ ਲੈਵਲ ਦੇ ਲੋ ਹੋਣ ਦਾ ਰਿਸਕ ਕ੍ਰੀਏਟ ਹੋ ਜਾਂਦਾ ਹੈ ਤੇ ਹਾਈਪੋਗਲਾਈਸੀਮੀਆ ਦੁਬਾਰਾ ਹੋ ਸਕਦਾ ਹੈ। ਇਸ ਕਰਕੇ ਜਦੋਂ ਵੀ ਐਦਾਂ ਦੀ ਸਿਚੁਏਸ਼ਨ ਆਵੇ, ਜਦੋਂ ਇੱਕ ਵਾਰ ਲੈਵਲ ਸ਼ੂਗਰ ਦਾ ਲੈਵਲ ਘਟ ਗਿਆ, ਤੁਸੀਂ ਉਦੋਂ ਇਮੀਡੀਏਟਲੀ ਤੁਸੀਂ ਉਹਨੂੰ ਫਸਟ ਏਡ ਮੈਜ਼ਰਸ ਦਿਓ ਤੇ ਉਸ ਤੋਂ ਬਾਅਦ ਆਪਣੇ ਡਾਕਟਰ ਨੂੰ ਕੰਸਲਟ ਕਰੋ ਕਿ ਹੁਣ ਅਸੀਂ ਅੱਗੇ ਕੀ ਕਰਨਾ ਹੈ, ਸ਼ੂਗਰ ਦੀ ਮੈਡੀਸਿਨ ਉਹ ਸੇਮ ਲੈਣੀ ਹੈ ਜਾਂ ਨਹੀਂ ਲੈਣੀ, ਜਾਂ ਚੇਂਜ ਕਰਨੀ ਹੈ ਜਾਂ ਸਕਿਪ ਕਰਨੀ ਹੈ, ਜਾਂ ਫਿਰ ਸਾਨੂੰ ਹੌਸਪੀਟਲਾਈਜ਼ ਹੋਣ ਦੀ ਜ਼ਰੂਰਤ ਹੈਗੀ ਹੈ, ਸ਼ੂਗਰ ਨੂੰ ਬਾਰ-ਬਾਰ ਮੋਨੀਟਰ ਕਰਨ ਦੀ ਜ਼ਰੂਰਤ ਹੈਗੀ ਹੈ। ਇਹ ਪ੍ਰੀਕੋਸ਼ਨ ਸਾਨੂੰ ਲੈਣੀ ਚਾਹੀਦੀਆਂ ਨੇ। ਜਨਰਲੀ ਅਸੀਂ ਇਹ ਕਹਿੰਦੇ ਕਿ ਜਦੋਂ ਵੀ ਤੁਹਾਡਾ ਹਾਈਪੋਗਲਾਈਸੀਮੀਆ ਹੋ ਜਾਵੇ ਤਾਂ ਤੁਹਾਨੂੰ ਚੌਵੀ ਘੰਟੇ ਵਾਸਤੇ ਐਟਲੀਸਟ ਹੌਸਪੀਟਲਾਈਜ਼ ਹੋ ਜਾਣਾ ਚਾਹੀਦਾ। ਅਸੀਂ ਬਲੱਡ ਸ਼ੂਗਰ ਨੂੰ ਇੱਕ ਇੱਕ ਘੰਟੇ ਬਾਅਦ ਚੈੱਕ ਕਰਦੇ ਹਾਂ, ਮੋਨੀਟਰ ਕਰਦੇ ਹਾਂ, ਤੇ ਜੇਕਰ ਰਿਕਰੈਂਟ ਹਾਈਪੋਗਲਾਈਸੀਮੀਆ ਹੋ ਜਾਵੇ, because generally ਜਿਹੜੀ ਸ਼ੂਗਰ ਦੀਆਂ ਕੁਝ ਮੈਡੀਸਿਨਸ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਿ ਦੋ ਦਿਨ ਕੰਮ ਕਰਦੀਆਂ ਨੇ, ਇੱਕ ਵਾਰ ਟੈਬਲੇਟ ਲੈ ਲਈ ਤੇ ਉਹ ਅਗਲੇ ਦੋ ਦਿਨ ਵਾਸਤੇ ਉਹਦਾ ਅਸਰ ਰਹੇਗਾ ਬਲੱਡ ਦੇ ਉੱਤੇ ਤੇ ਸ਼ੂਗਰ ਲੈਵਲ ਬਾਰ-ਬਾਰ ਲੋ ਹੋ ਸਕਦੀ ਹੈ। ਕਈ ਵਾਰੀ ਤੁਸੀਂ ਸਲੀਪਿੰਗ ਸਟੇਜ ਵਿੱਚ ਹੈਗੇ ਹੋ, ਸੋ ਰਹੇ ਹੋ ਤੇ ਸ਼ੂਗਰ ਲੈਵਲ ਡਾਊਨ ਹੋ ਸਕਦਾ ਹੈ ਤੇ ਤੁਹਾਡੀ ਸ਼ੂਗਰ ਲੈਵਲ ਲੋ ਹੋਣ ਕਰਕੇ ਕੰਪਲਿਕੇਸ਼ਨ ਆ ਸਕਦੀ ਹੈ। ਇਸ ਕਰਕੇ ਇੱਕ ਇੱਕ ਘੰਟੇ ਬਾਅਦ ਅਸੀਂ ਸ਼ੂਗਰ ਚੈੱਕ ਕਰਦੇ ਹਾਂ। ਜੇਕਰ ਸ਼ੂਗਰ ਲੈਵਲ ਬਾਰ-ਬਾਰ ਲੋ ਹੋ ਰਿਹਾ ਤਾਂ ਅਸੀਂ ਡੈਕਸਟ੍ਰੋਜ਼ ਇਨਫਿਊਜ਼ਨ ਦਿੰਦੇ ਹਾਂ, ਸ਼ੂਗਰ ਦਾ ਗਲੂਕੋਸ ਇੰਜੈਕਸ਼ਨ ਲਗਾਉਂਦੇ ਹਾਂ, ਜਿਹਦੇ ਨਾਲ ਸ਼ੂਗਰ ਲੈਵਲ ਨੂੰ ਇਨਕਰੀਜ਼ ਕਰਦੇ ਹਾਂ। ਕਈ ਵਾਰ ਇਨਫਿਊਜ਼ਨ ਵੀ ਦਿੰਦੇ ਹਾਂ ਡੈਕਸਟ੍ਰੋਜ਼ ਦੀ, ਜਿਹੜੀ ਕਿ ਲਗਾਤਾਰ ਚੱਲਦੀ ਹੈ। ਉਸ ਤੋਂ ਬਾਅਦ ਅਸੀਂ ਰੀਅਸੈਸ ਕਰਦੇ ਹਾਂ ਤੇ ਮੈਡੀਕੇਸ਼ਨ ਦੀ ਡੋਜ਼ ਘਟਾ ਦਿੰਦੇ ਹਾਂ ਜਾਂ ਟਾਈਪ ਬਦਲ ਦਿੰਦੇ ਹਾਂ ਤਾਂ ਕਿ ਦੁਬਾਰਾ ਤੁਹਾਨੂੰ ਰਿਸਕ ਨਾ ਹੋਵੇ ਹਾਈਪੋਗਲਾਈਸੀਮੀਆ ਦਾ ਤੇ ਬਾਰ-ਬਾਰ ਇਹ ਪ੍ਰੋਬਲਮ ਸਾਨੂੰ ਨਾ ਆਵੇ।
ਉਹ ਨਹੀਂ, ਡਾਇਬਟੀਜ਼ ਦੇ ਵਿੱਚ ਪੇਸ਼ੈਂਟ ਡਾਇਬਟਿਕ ਪੇਸ਼ੈਂਟ ਡਾਇਬਟਿਕ ਹੀ ਰਹੇਗਾ। ਹਾਈਪੋਗਲਾਈਸੀਮੀਆ ਇੱਕ ਜਸਟ ਟੈਂਪਰੇਰੀ ਕੰਡੀਸ਼ਨ ਹੈ। ਡਾਇਬਟਿਕ ਡਾਇਬਟੀਜ਼ ਪੇਸ਼ੈਂਟ ਨੂੰ ਡਾਇਬਟੀਜ਼ ਦੀ ਬਿਮਾਰੀ ਹੈ ਉਹ ਤੇ ਉਹ ਡਾਇਬਟੀਜ਼ ਹੀ ਰਹਿ ਡਾਇਬਟਿਕ ਹੀ ਰਹਿਣ ਵਾਲਾ ਹੈ। ਹਾਈਪੋਗਲਾਈਸੀਮੀਆ ਇੱਕ ਟੈਂਪਰੇਰੀ ਟ੍ਰਾਂਜ਼ੀਐਂਟ ਕੰਡੀਸ਼ਨ ਹੈ, ਜਿਹੜੀ ਕਿ because of high dose of blood sugar medicine ਜਾਂ ਇਨਸੂਲਿਨ ਕਰਕੇ ਉਸ ਟਾਈਮ ਹੋਈ ਹੈ। ਇਹ ਹਾਈਪੋਗਲਾਈਸੀਮੀਆ ਦੀ ਕੰਡੀਸ਼ਨ ਇੱਕ ਜਾਂ ਦੋ ਦਿਨ ਵਾਸਤੇ ਰਹੇਗੀ। ਉਸ ਤੋਂ ਬਾਅਦ ਜਦੋਂ ਉਹਦਾ ਮੈਡੀਸਿਨ ਦਾ ਅਸਰ ਚਲਾ ਗਿਆ, ਉਹ ਖਤਮ ਹੋ ਜਾਏਗੀ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਪੇਸ਼ੈਂਟ ਨੂੰ ਸ਼ੂਗਰ ਦੀਆਂ ਮੈਡੀਕੇਸ਼ਨ ਸ਼ੁਰੂ ਕਰਨੀਆਂ ਪੈਂਦੀਆਂ ਨੇ। ਅਸੀਂ ਲੋ ਡੋਜ਼ ਦੇ ਵਿੱਚ, ਸੇਫ ਡੋਜ਼ ਦੇ ਵਿੱਚ ਚੱਲਦੇ ਹਾਂ। ਫਿਰ ਉਸ ਤੋਂ ਬਾਅਦ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਬਾਰ-ਬਾਰ ਆਪਣੀ ਸ਼ੂਗਰ ਘਰੇ ਸੈਲਫ ਮੋਨੀਟਰ ਕਰੋ, ਅਗਰ ਫਿਰ ਡਾਊਨ ਜਾਂਦੀ ਹੈ ਸਾਨੂੰ ਜਲਦੀ ਆ ਕੇ ਦੱਸੋ, ਜਾਂ ਫਿਰ ਨਾਰਮਲ ਰਹਿੰਦੀ ਹੈ ਤਾਂ ਉਹਨੂੰ ਮੈਡੀਸਨ ਨੂੰ ਕੰਟੀਨਿਊ ਕਰੋ, ਜਾਂ ਫਿਰ ਅਗਰ ਜੇ ਸ਼ੂਗਰ ਥੋੜੀ ਵਧਣ ਲੱਗ ਪਈ ਹੈ ਦੁਬਾਰਾ ਤਾਂ ਸਾਡੇ ਕੋਲ ਦੁਬਾਰਾ ਆਓ, ਅਸੀਂ ਫਿਰ ਥੋੜੀ ਮੈਡੀਸਨ ਨੂੰ ਐਡਜਸਟ ਕਰ ਦੇਵਾਂਗੇ। ਸੋ ਹਾਈਪੋਗਲਾਈਸੀਮੀਆ ਇੱਕ ਟੈਂਪਰੇਰੀ ਕੰਡੀਸ਼ਨ ਹੈ ਜਿਹੜੀ ਕਿ ਇੱਕ ਜਾਂ ਦੋ ਦਿਨ ਵਾਸਤੇ ਚੱਲ ਸਕਦੀ ਹੈ, ਉਸ ਤੋਂ ਬਾਅਦ ਉਹ ਨਾਰਮਲ ਆ ਜਾਂਦੀ ਹੈ। ਡਾਇਬਟਿਕ ਪੇਸ਼ੈਂਟ ਮੇ ਅਗਰ ਹਾਈਪੋਗਲਾਈਸੀਮੀਆ ਜਿਹੜਾ ਹੈਗਾ ਉਹ ਬਲੱਡ ਸ਼ੂਗਰ ਮੈਡੀਸਿਨ ਦੇ ਕਰਕੇ ਹੋਇਆ, ਜਿਹੜੀ ਜ਼ਿਆਦਾ ਡੋਜ਼ ਲਿੱਤੀਆਂ ਗਈਆਂ ਜਾਂ ਫਿਰ ਇਨਸੂਲਿਨ ਡੋਜ਼ ਜ਼ਿਆਦਾ ਲਿੱਤੀ ਗਈ, ਉਹਦੇ ਵਿੱਚ ਹਾਈਪੋਗਲਾਈਸੀਮੀਆ ਇੱਕ ਲਾਈਫ ਲੌਂਗ ਕੰਡੀਸ਼ਨ ਨਹੀਂ ਹੈਗੀ। ਹਾਈਪੋਗਲਾਈਸੀਮੀਆ ਇੱਕ ਟੈਂਪਰੇਰੀ ਕੰਡੀਸ਼ਨ ਹੀ ਹੈਗੀ ਹੈ। ਡਾਇਬਟਿਕ ਪੇਸ਼ੈਂਟ ਡਾਇਬਟਿਕ ਹੀ ਰਹਿੰਦਾ ਹੈ। ਬਟ ਜੇਕਰ ਕਿਸੇ ਪੇਸ਼ੈਂਟ ਦੀ ਸ਼ੂਗਰ ਬਾਰ-ਬਾਰ ਘਟਦੀ ਜਾ ਰਹੀ ਹੈ, ਰਿਕਰੈਂਟਲੀ ਉਹਦੇ ਸ਼ੂਗਰ ਲੈਵਲ ਲੋ ਹੁੰਦੇ ਜਾ ਰਹੇ ਨੇ, ਤਾਂ ਉਸ ਨੂੰ ਰੀਚੈਕ ਦੀ ਲੋੜ ਹੈ, ਰੀਅਸੈਸਮੈਂਟ ਦੀ ਲੋੜ ਹੈ, ਮਾਈਟ ਬੀ ਉਹਨੂੰ ਫੁੱਲ ਬੋਡੀ ਚੈੱਕਅਪ ਦੀ ਲੋੜ ਹੈ, ਲਿਵਰ ਫੰਕਸ਼ਨ ਟੈਸਟ ਕਰਨ ਦੀ ਲੋੜ ਹੈ, ਕਿਡਨੀ ਫੰਕਸ਼ਨ ਟੈਸਟ ਕਰਨ ਦੀ ਲੋੜ ਹੈ ਕਿ ਉਹਦੇ ਲਿਵਰ ਜਾਂ ਕਿਡਨੀ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਕਿ ਜਿਹੜੀ ਸ਼ੂਗਰ ਲੈਵਲ ਬਾਰ-ਬਾਰ ਡਾਊਨ ਹੁੰਦੀ ਜਾ ਰਹੀ ਹੈ। ਅਗਰ ਉਹ ਸਾਰੇ ਔਰਗਨ ਸਿਸਟਮ ਠੀਕ ਕੰਮ ਕਰ ਰਹੇ ਨੇ ਤੇ ਬਲੱਡ ਸ਼ੂਗਰ ਦੀ ਮੈਡੀਸਿਨ ਤੁਸੀਂ ਐਡਜਸਟ ਕਰ ਦਿੱਤੀਆਂ ਨੇ, ਉਸ ਤੋਂ ਬਾਅਦ ਸ਼ੂਗਰ ਲੈ ਲੋ ਹੋਣ ਦੇ ਰਿਸਕ ਬਹੁਤ ਜ਼ਿਆਦਾ ਘੱਟ ਜਾਂਦੇ ਨੇ, ਹਾਈਪੋਗਲਾਈਸੀਮੀਆ ਦਾ ਰਿਸਕ ਘੱਟ ਜਾਂਦਾ ਹੈ। ਸੋ ਹਾਈਪੋਗਲਾਈਸੀਮੀਆ ਇੱਕ ਲਾਈਫ ਲੌਂਗ ਕੰਡੀਸ਼ਨ ਨਹੀਂ ਹੈਗੀ। ਹਾਈਪੋਗਲਾਈਸੀਮੀਆ ਇੱਕ ਟੈਂਪਰੇਰੀ ਕੰਡੀਸ਼ਨ ਹੈ ਜਿਹੜੀ ਕਿ ਕੁਝ ਟਾਈਮ ਲਈ ਆਈ ਤੇ ਉਹਨੂੰ ਤੁਸੀਂ ਮੈਨੇਜ ਕਰ ਲਿਆ। ਮੈਨੇਜ ਹੋਣ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਦੁਬਾਰਾ ਸ਼ੂਗਰ ਦੀ ਮੈਡੀਸਿਨ ਦੇ ਉੱਤੇ ਪਾ ਦਿੰਦੇ ਹਾਂ ਤੇ ਸ਼ੂਗਰ ਲੈਵਲ ਨਾਰਮਲ ਹੋਣੇ ਸ਼ੁਰੂ ਹੋ ਜਾਂਦੇ ਨੇ। ਅੱਜ ਕੱਲ੍ਹ ਬਲਕਿ ਕੁਝ ਇਹੋ ਜਿਹੇ ਵੀ ਮੈਡੀਸਿਨਸ ਹੈਗੀਆਂ ਨੇ ਜਿਹੜੀ ਕਿ ਨਿਊ ਨੇ ਤੇ ਬਹੁਤ ਹੀ ਵੈਲ ਟੈਸਟਡ ਹੈਗੀਆਂ ਨੇ, ਜਿਨ੍ਹਾਂ ਦੇ ਨਾਲ ਹਾਈਪੋਗਲਾਈਸੀਮੀਆ ਹੁੰਦਾ ਹੀ ਨਹੀਂ ਹੈਗਾ। ਉਹ ਸਿਰਫ ਵਧੀ ਹੋਈ ਸ਼ੂਗਰ ਨੂੰ ਨਾਰਮਲ ਲੈ ਕੇ ਆਉਣਗੇ, ਪਰ ਸ਼ੂਗਰ ਨੂੰ ਨਾਰਮਲ ਤੋਂ ਲੋ ਨਹੀਂ ਹੋਣ ਦੇਣਗੇ। ਉਹ ਮੈਡੀਸਿਨ ਦੇ ਨਾਲ ਵੀ ਅਸੀਂ ਹਾਈਪੋਗਲਾਈਸੀਮੀਆ ਦੇ ਰਿਸਕ ਨੂੰ ਘਟਾ ਸਕਦੇ ਹਾਂ ਤੇ ਇਸ ਤਰੀਕੇ ਨਾਲ ਅਸੀਂ ਹਾਈਪੋਗਲਾਈਸੀਮੀਆ ਤੋਂ ਬਚ ਸਕਦੇ ਹਾਂ। ਜਦੋਂ ਬਲੱਡ ਸ਼ੂਗਰ ਲੋ ਹੋ ਜਾਵੇ ਤਾਂ ਤੁਸੀਂ ਮਿੱਠਾ ਹੀ ਖਾਓਗੇ। ਇਹੀ ਇੱਕ ਇਮੀਡੀਏਟ ਮੈਜ਼ਰ ਹੈਗਾ, ਇਹੀ ਇੱਕ ਸੈਲਫ ਫਸਟ ਏਡ ਹੈਗੀ ਹੈ। ਜਦੋਂ ਵੀ ਸ਼ੂਗਰ ਲੈਵਲ ਲੋ ਹੋ ਜਾਵੇ, ਸੱਤਰ ਤੋਂ ਥੱਲੇ ਚਲੇ ਜਾਵੇ, ਤੁਸੀਂ ਇਮੀਡੀਏਟਲੀ ਕੁਝ ਮਿੱਠਾ ਖਾ ਲਓ, ਕੋਈ ਬਿਸਕਿਟ ਲੈ ਲਓ, ਤੁਸੀਂ ਕੋਈ ਸਵੀਟਨਰ ਲੈ ਲਓ, ਮਿੱਠੀ ਚਾਹ ਲੈ ਲਓ ਜਾਂ ਫਿਰ ਕੈਂਡੀ ਲੈ ਲਓ। ਅਸੀਂ ਬਲਕਿ ਇਹ ਵੀ ਪੇਸ਼ੈਂਟ ਨੂੰ ਕਹਿੰਦੇ ਕਿ ਤੁਸੀਂ ਜਿਹੜੇ ਡਾਇਬਟਿਕ ਪੇਸ਼ੈਂਟ ਨੇ, ਹਮੇਸ਼ਾ ਇੱਕ ਕੈਂਡੀ, ਇੱਕ ਜਾਂ ਦੋ ਕੈਂਡੀਜ਼ ਹਮੇਸ਼ਾ ਆਪਣੀ ਪਾਕਟ ਵਿੱਚ ਪਾ ਕੇ ਰੱਖੋ। ਤੁਸੀਂ ਕਦੇ ਆਊਟ ਸਟੇਸ਼ਨ ਹੈਗੇ ਹੋ, ਤੁਸੀਂ ਘਰ ਵਿੱਚ ਨਹੀਂ ਹੈਗੇ, ਤੁਹਾਡੀ ਸ਼ੂਗਰ ਲੈਵਲ ਤੁਹਾਨੂੰ ਲੱਗੇ ਕਿ ਲੋ ਹੋ ਗਿਆ, ਤੁਹਾਨੂੰ ਬਹੁਤ ਜ਼ਿਆਦਾ ਕੁਝ ਅਜਿਹੇ ਸਿੰਪਟਮ ਸ਼ੁਰੂ ਹੋ ਜਾਣ ਹਾਈਪੋਗਲਾਈਸੀਮੀਆ ਦੇ ਤੇ ਤੁਸੀਂ ਸ਼ੂਗਰ ਨੂੰ ਚੈੱਕ ਵੀ ਨਹੀਂ ਕਰ ਪਾ ਰਹੇ, ਤਾਂ ਐਟਲੀਸਟ ਤੁਸੀਂ ਕੁਝ ਮਿੱਠਾ ਖਾ ਲੋਗੇ ਤੇ ਤੁਹਾਡੀ ਸ਼ੂਗਰ ਉਸ ਫੇਸ ਲਈ, ਉਸ ਟਾਈਮ ਲਈ ਵੱਧ ਜਾਵੇਗੀ ਤੇ ਤੁਸੀਂ ਹਾਈਪੋਗਲਾਈਸੀਮੀਆ ਦੀ ਕੰਪਲਿਕੇਸ਼ਨ ਤੋਂ ਬਚ ਜਾਓਗੇ, ਤੁਸੀਂ ਬੇਹੋਸ਼ ਹੋਣ ਤੋਂ ਬਚ ਜਾਓਗੇ ਤੇ ਤੁਸੀਂ ਸ਼ੂਗਰ ਲੈਵਲ ਨੂੰ ਨਾਰਮਲ ਅਚੀਵ ਕਰ ਪਾਓਗੇ ਕੁਝ ਮਿੱਠਾ ਖਾ ਕੇ। ਇਸ ਕਰਕੇ ਮਿੱਠਾ ਖਾ ਕੇ ਤੁਸੀਂ ਸ਼ੂਗਰ ਲੈਵਲ ਨੂੰ ਨਾਰਮਲ ਲੈ ਕੇ ਆ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਡਾਕਟਰੀ ਹੈਲਪ ਲਓ, ਡਾਕਟਰੀ ਏਡ ਲਓ ਤੇ ਡਾਕਟਰ ਨੂੰ ਮਿਲੋ ਤੇ ਉਹਨੂੰ ਪੁੱਛੋ ਕਿ ਹੁਣ ਅਸੀਂ ਅੱਗੇ ਕੀ ਕਰਨਾ ਹੈ ਤੇ ਕੀ ਮੈਡੀਸਨ ਨੂੰ ਚੇਂਜ ਕਰਨਾ ਹੈ ਜਾਂ ਫਿਰ ਹੋਰ ਕੀ ਸਲਾਹ ਅਸੀਂ ਲੈ ਸਕਦੇ ਹਾਂ।
ਜੇਕਰ ਕਿਸੇ ਪੇਸ਼ੈਂਟ ਨੂੰ ਕਦੇ ਵੀ ਹਾਈਪੋਗਲਾਈਸੀਮੀਆ ਨਹੀਂ ਹੋਇਆ, ਫਸਟ ਟਾਈਮ ਹੋਇਆ, ਤਾਂ ਉਸ ਨੂੰ ਡਾਕਟਰ ਕੋਲ ਜ਼ਰੂਰ ਜਾਣਾ ਚਾਹੀਦਾ ਹੈ ਕਿ ਉਹਦੀ ਸ਼ੂਗਰ ਲੈਵਲ ਘਟੀ ਕਿਉਂ, ਨੰਬਰ ਇੱਕ। ਨੰਬਰ ਦੋ, ਜੇਕਰ ਤੁਸੀਂ ਡਾਇਬਟਿਕ ਪੇਸ਼ੈਂਟ ਹੈਗੇ ਹੋ, ਤੁਹਾਡੀ ਮੈਡੀਕੇਸ਼ਨ ਤੁਸੀਂ ਚੱਲ ਰਹੀਆਂ ਨੇ, ਬਲੱਡ ਸ਼ੂਗਰ ਲੈਵਲ ਸੱਤਰ ਤੋਂ ਥੱਲੇ ਆ ਗਿਆ, ਲੋ ਹੋ ਗਈ ਹਾਈਪੋਗਲਾਈਸੀਮੀਆ, ਤੁਸੀਂ ਹਮੇਸ਼ਾ ਡਾਕਟਰੀ ਸਲਾਹ ਜ਼ਰੂਰ ਲਓ, ਇਹਨੂੰ ਇਗਨੋਰ ਨਾ ਕਰੋ। ਇਹ ਨਾ ਸੋਚੋ ਕਿ ਚਲੋ ਘਟ ਗਿਆ, ਕੋਈ ਗੱਲ ਨਹੀਂ, ਹੁਣ ਮੈਂ ਮੈਡੀਸਨ ਧਿਆਨ ਨਾਲ ਲਵਾਂਗਾ ਜਾਂ ਫਿਰ ਕੁਝ ਮਿੱਠਾ ਖਾਂਦਾ ਰਵਾਂਗਾ। ਐਦਾਂ ਨਹੀਂ। ਤੁਸੀਂ ਜੇਕਰ ਮੈਡੀਕੇਸ਼ਨ ਦੇ ਉੱਤੇ ਹੈਗੇ ਹੋ ਤਾਂ ਤੁਸੀਂ ਮੈਡੀਕੇਸ਼ਨ ਨੂੰ ਚੇਂਜ ਕਰਨ ਦੀ ਲੋੜ ਹੈ ਤਾਂ ਹੀ ਹਾਈਪੋਗਲਾਈਸੀਮੀਆ ਹੋਇਆ, ਜਾਂ ਤੁਹਾਨੂੰ ਤੁਸੀਂ ਕੋਈ ਹੋਰ ਪ੍ਰੀਕਾਸ਼ਨ ਤੁਹਾਨੂੰ ਲੈਣ ਦੀ ਲੋੜ ਹੈ, ਤੁਸੀਂ ਕੁਝ ਖਾਣਾ ਘੱਟ ਖਾਇਆ ਉਸ ਟਾਈਮ, ਜਾਂ ਫਿਰ ਤੁਸੀਂ ਵਰਕਆਊਟ ਬਹੁਤ ਜ਼ਿਆਦਾ ਕਰ ਲਿਆ, ਤੁਸੀਂ ਐਕਸਰਸਾਈਜ਼ ਬਹੁਤ ਜ਼ਿਆਦਾ ਕਰ ਲਈ, ਜਿਹਦੇ ਨਾਲ ਕਿ ਤੁਹਾਡਾ ਬਲੱਡ ਸ਼ੂਗਰ ਲੈਵਲ ਜ਼ਰੂਰਤ ਤੋਂ ਜ਼ਿਆਦਾ ਥੱਲੇ ਆ ਗਿਆ। ਤੁਸੀਂ ਸ਼ੂਗਰ ਦੀ ਮੈਡੀਸਨ ਲਿੱਤੀ ਹੋਈ ਸੀ, ਤੁਸੀਂ ਖਾਣਾ ਇੰਨਾ ਨਹੀਂ ਖਾਇਆ ਪਰ ਵਰਕਆਊਟ ਜ਼ਿਆਦਾ ਕਰ ਲਿਆ ਤੇ ਸ਼ੂਗਰ ਲੈਵਲ ਲੋ ਹੋ ਗਿਆ। ਸੋ ਇਸ ਤਰੀਕੇ ਦੀ ਪ੍ਰੀਕਾਸ਼ਨਸ ਜਿਹੜੀਆਂ ਸਾਨੂੰ ਲੈਣ ਦੀ ਲੋੜ ਹੈ। ਤੇ ਤੁਸੀਂ ਜਦੋਂ ਵੀ ਸ਼ੂਗਰ ਦਾ ਲੈਵਲ ਡਾਊਨ ਜ਼ਿਆਦਾ ਆ ਜਾਵੇ, ਤੁਸੀਂ ਹਾਈਪੋਗਲਾਈਸੀਮੀਆ ਤੁਹਾਨੂੰ ਹੋ ਜਾਵੇ, ਤੁਸੀਂ ਜ਼ਰੂਰ ਡਾਕਟਰ ਕੋਲ ਮਿਲੋ, ਇਗਨੋਰ ਨਾ ਕਰੋ। ਤੇ ਜੇਕਰ ਰਿਕਰੈਂਟ ਹਾਈਪੋਗਲਾਈਸੀਮੀਆ ਹੋ ਰਹੇ ਨੇ, ਬਾਰ-ਬਾਰ ਸ਼ੂਗਰ ਘਟਦੀ ਜਾ ਰਹੀ ਹੈਗੀ ਹੈ, ਤਾਂ ਵੀ ਤੁਸੀਂ ਡਾਕਟਰ ਨੂੰ ਮਿਲੋ ਤੇ ਬਿਲਕੁਲ ਇਗਨੋਰ ਨਾ ਕਰੋ। ਡਾਕਟਰੀ ਸਲਾਹ ਲੈਣ ਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਹੈਗਾ। ਡਾਕਟਰ ਹਮੇਸ਼ਾ ਤੁਹਾਨੂੰ ਗਾਈਡ ਕਰੇਗਾ, ਤੁਹਾਨੂੰ ਦੱਸੇਗਾ, because hypoglycaemia sugar ਦਾ ਘਟਣਾ ਜ਼ਿਆਦਾ ਰਿਸਕੀ ਹੁੰਦਾ ਹੈ। ਜੇਕਰ ਇੱਕ ਜਾਂ ਦੋ ਰੀਡਿੰਗਸ ਸ਼ੂਗਰ ਦੀਆਂ ਜ਼ਿਆਦਾ ਆ ਜਾਂਦੀਆਂ ਨੇ, ਉਹਦੇ ਨਾਲ ਇੰਨਾ ਰਿਸਕ ਨਹੀਂ ਹੁੰਦਾ। ਜੇਕਰ ਤੁਹਾਡਾ H B one C level ਵਧੀਆ ਚੱਲ ਰਿਹਾ ਹੈ, ਐਵਰੇਜ ਸ਼ੂਗਰ ਠੀਕ ਚੱਲ ਰਹੀ ਹੈ, ਤਾਂ ਤੁਹਾਨੂੰ ਸ਼ੂਗਰ ਦੀ ਕੰਪਲਿਕੇਸ਼ਨ ਆਉਣ ਦੇ ਰਿਸਕ ਘੱਟ ਜਾਂਦੇ ਨੇ। ਬਟ ਸ਼ੂਗਰ ਦਾ ਘਟਣਾ ਬਹੁਤ ਜ਼ਿਆਦਾ ਰਿਸਕੀ ਹੈ, ਲਾਈਫ ਥ੍ਰੈਟਨਿੰਗ ਹੈ, ਈਵਨ ਡੈਥ ਵੀ ਹੋ ਸਕਦੀ ਹੈ। ਇਸ ਕਰਕੇ ਹਾਈਪੋਗਲਾਈਸੀਮੀਆ ਨੂੰ ਇਗਨੋਰ ਨਾ ਕਰੋ ਤੇ ਜਲਦੀ ਤੋਂ ਜਲਦੀ ਡਾਕਟਰੀ ਸਲਾਹ ਲਓ। ਹਾਈਪੋਗਲਾਈਸੀਮੀਆ ਨੂੰ ਅਵੋਇਡ ਕਰਨ ਲਈ ਨੰਬਰ ਇੱਕ, ਤੁਸੀਂ ਬਲੱਡ ਸ਼ੂਗਰ ਨੂੰ ਘਰੇ ਚੈੱਕ ਕਰੋ, ਜਿਹਨੂੰ ਅਸੀਂ ਕਹਿੰਦੇ ਹਾਂ self monitoring of blood glucose। ਤੁਸੀਂ ਗਲੂਕੋਮੀਟਰ ਘਰੇ ਰੱਖੋ, ਗਲੂਕੋਮੀਟਰ ਦੇ ਨਾਲ ਤੁਸੀਂ ਆਪਣੀ ਸ਼ੂਗਰ ਵਿੱਚ ਵਿੱਚ ਚੈੱਕ ਕਰਦੇ ਰਹੋ। ਜਿਨ੍ਹਾਂ ਲੋਕਾਂ ਦੀ ਸ਼ੂਗਰ ਸਟੇਬਲ ਹੈਗੀ ਹੈ, ਅਸੀਂ ਉਹ ਅਸੀਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਹਫਤੇ ਵਿੱਚ ਦੋ ਜਾਂ ਤਿੰਨ ਵਾਰ ਆਪਣੀ ਫਾਸਟਿੰਗ ਬਲੱਡ ਸ਼ੂਗਰ ਚੈੱਕ ਕਰ ਲਓ ਜਾਂ ਰੈਂਡਮ ਬਲੱਡ ਸ਼ੂਗਰ ਚੈੱਕ ਕਰ ਲਓ। ਜਿਨ੍ਹਾਂ ਲੋਕਾਂ ਦੀ ਸ਼ੂਗਰ ਫਲਕਚੁਏਟ ਕਰਦੀ ਹੈ ਬਹੁਤ ਜ਼ਿਆਦਾ, ਕਦੇ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਦੇ ਨਾਰਮਲ ਆ ਜਾਂਦੀ ਹੈ, ਉਹਨਾਂ ਨੂੰ ਅਸੀਂ ਕਹਿੰਦੇ ਕਿ ਥੋੜਾ ਹੋਰ ਫ੍ਰੀਕੁਐਂਟਲੀ ਸ਼ੂਗਰ ਚੈੱਕ ਕਰ ਲਓ, ਡੇਲੀ ਸ਼ੂਗਰ ਚੈੱਕ ਕਰ ਲਓ, fasting sugar, P P sugar check ਕਰ ਲਓ, ਰਾਤ ਨੂੰ ਸੌਣ ਤੋਂ ਪਹਿਲਾਂ ਸ਼ੂਗਰ ਚੈੱਕ ਕਰ ਲਓ ਕਿ ਕਿਤੇ ਘੱਟ ਤਾਂ ਨਹੀਂ ਹੈਗੀ, ਹਾਈਪੋਗਲਾਈਸੀਮੀਆ ਤਾਂ ਨਹੀਂ ਕਿਤੇ ਹੋ ਜਾਏਗਾ। ਤੇ ਉਹਨਾਂ ਲੋਕਾਂ ਨੂੰ ਸ਼ੂਗਰ ਘਰੇ ਜੇਕਰ ਤੁਸੀਂ ਸ਼ੂਗਰ ਚੈੱਕ ਕਰਦੇ ਰਹੋਗੇ ਤਾਂ ਹਾਈਪੋਗਲਾਈਸੀਮੀਆ ਦਾ ਰਿਸਕ ਘੱਟ ਜਾਂਦਾ ਹੈ। ਤੇ ਤੁਹਾਨੂੰ ਜਦੋਂ ਵੀ ਥੋੜੇ ਜਿਹੇ ਵੀ ਲੱਛਣ ਆਉਣ ਹਾਈਪੋਗਲਾਈਸੀਮੀਆ ਦੇ, ਤੁਸੀਂ ਇਮੀਡੀਏਟਲੀ ਬਲੱਡ ਸ਼ੂਗਰ ਚੈੱਕ ਕਰ ਲਓ, ਸੋ that ਤੁਸੀਂ ਹਾਈਪੋਗਲਾਈਸੀਮੀਆ ਦੇ ਰਿਸਕ ਨੂੰ ਅਵੋਇਡ ਕਰੋ। ਕਈ ਵਾਰੀ ਸ਼ੂਗਰ ਬੜੀ ਹੀ ਬਾਰਡਰਲਾਈਨ ਹੁੰਦੀ ਹੈ, ਸੱਤਰ ਹੈਗੀ ਹੈ, ਪਚੱਤਰ ਹੈ, ਮਤਲਬ ਕਿ ਲੋ ਹੈਗੀ ਹੈ। ਜੇ ਤੁਸੀਂ ਚੈੱਕ ਕਰ ਲਈ ਤੇ ਤੁਸੀਂ ਕੁਝ ਮਿੱਠਾ ਖਾ ਲਓ ਤਾਂ ਕਿ ਫਰਦਰ ਡਾਊਨ ਨਾ ਜਾਵੇ ਸ਼ੂਗਰ, ਤੇ ਤੁਸੀਂ ਹਾਈਪੋਗਲਾਈਸੀਮੀਆ ਨੂੰ ਅਵੋਇਡ ਕਰੋ ਕਰ ਸਕਦੇ ਹੋ। ਉਸ ਦੇ ਨਾਲ ਨਾਲ ਤੁਸੀਂ ਡਾਕਟਰ ਨੂੰ ਜੇਕਰ ਤੁਹਾਡੀ ਸ਼ੂਗਰ ਸਟੇਬਲ ਚੱਲ ਰਹੀ ਹੈ, ਐਵਰੀ ਥ੍ਰੀ ਮੰਥ ਜਾਂ ਸਿਕਸ ਮੰਥਲੀ ਤੁਸੀਂ ਵਿਜ਼ਿਟ ਕਰੋ, ਮੈਡੀਸਿਨ ਨੂੰ ਰੀਚੈੱਕ ਕਰੋ, ਮੈਡੀਸਿਨ ਨੂੰ ਦੁਬਾਰਾ ਕੋਈ ਰੀਸ਼ਡਿਊਲਿੰਗ ਦੀ ਲੋੜ ਤਾਂ ਨਹੀਂ ਹੈਗੀ ਜਾਂ ਡੋਜ਼ ਨੂੰ ਘਟਾਉਣ ਵਧਾਉਣ ਦੀ ਲੋੜ ਤਾਂ ਨਹੀਂ ਹੈਗੀ, ਜਾਂ ਫਿਰ ਕੋਈ renal disease, renal failure ਤਾਂ ਡਿਵੈਲਪ ਹੋ ਰਿਹਾ ਜਿਹਦੇ ਕਰਕੇ ਹਾਈਪੋਗਲਾਈਸੀਮੀਆ ਦਾ ਰਿਸਕ ਵੱਧ ਜਾਵੇ। ਸੋ ਇਸ ਤਰੀਕੇ ਨਾਲ regular doctor checkup, regular follow up, self monitoring of blood glucose, ਇਹ ਸਭ ਚੀਜ਼ਾਂ ਇੰਪੋਰਟੈਂਟ ਨੇ ਟੂ ਪ੍ਰੀਵੈਂਟ ਹਾਈਪੋਗਲਾਈਸੀਮੀਆ।